ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਵੋਟਾਂ ਨਿਬੜ ਗਈਆਂ, ਭਗਵੰਤ ਮਾਨ ਨੇ ਲਾਈਟ ਦਾ ਰੇਟ ਕਰਤਾ ਤੇਜ਼। 16 ਤਰੀਕ ਤੇ ਝਟਕਾ ਤੁਹਾਨੂੰ ਜ਼ਿਆਦਾ ਵੱਜੇਗਾ। ਯੋ ਪੰਜਾਬੀਆਂ ਨੂੰ ਝਟਕਾ, ਰਾਤ ਨੂੰ ਸਪਲਾਈ ਜਿਹੜੀ ਹੋਵੇਗੀ ਮਹਿੰਗੀ ਹੋਵੇਗੀ। 50% ਫਿਕਸ ਚਾਰਜ ਯੋ ਕਰਤੇ ਵੀਰ, ਘਰੇਲੂ ਬਿਜਲੀ ਕੇ ਨਾਲ ਨਾਲ ਇੰਡਸਟਰੀਅਲ ਬਿਜਲੀ ਵੀ ਕਰਤੀ ਮਹਿੰਗੀ। ਰਾਤ ਨੂੰ 10 ਵਜੇ ਤੇ ਸਵੇਰੇ 6 ਵਜੇ ਤੱਕ ਜਿਹੜੀ ਬਿਜਲੀ ਸਪਲਾਈ ਹੋਵੇਗੀ ਯੋ ਮਹਿੰਗੀ ਕਰਤੀ। ਮਤਲਬ ਰਾਤ ਨੂੰ ਤਾਂ ਲੋਕਾਂ ਨੂੰ ਲਗਾ ਚਲੂਣੇ ਗਰਮੀ ਗੈਲ, ਰਾਤ ਨੂੰ ਇਹ ਲਾਈਟ ਕਰਤੀ ਇਸਨੇ ਮਹਿੰਗੀ। ਔਰ ਕੈਨੇਡਾ ਕੇ ਵਿੱਚ ਉਲਟ ਸਿਸਟਮ, ਰਾਤ ਨੂੰ ਜੋ ਕਹਿ ਲਓ 7 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਲਾਈਟ ਇਹਨਾਂ ਨੇ ਕਰੀ ਵੀ ਸਸਤੀ। ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਇਹ ਕਿਹੜੇ ਹਿਸਾਬ ਨਾਲ ਪੰਜਾਬ ਚੱਲ ਰਿਹਾ ਵੀਰ। ਔਰ ਹਰ ਘਰ ਨੂੰ 300 ਯੂਨਿਟ ਲਾਈਟ ਦਈ ਵੀ ਫ੍ਰੀ, ਹਾਲਾਂਕਿ ਜੇ ਇੱਕ ਯੂਨਿਟ ਵੀ ਜ਼ਿਆਦਾ ਆ ਗਈ ਫਿਰ ਟੀਕਾ ਤੁਹਾਨੂੰ ਕਿਸ ਤਰ੍ਹਾਂ ਲੱਗੇਗਾ, ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਵੀਰ। ਔਰ ਇਸ ਕਰਕੇ ਕਹਿ ਲਓ ਵੀ ਯੋ ਬਿਜਲੀ ਦਾ ਬਿੱਲ ਇਬ ਦੇਣਾ ਪਵੇਗਾ ਜਿਸਕੀ ਲਾਈਟ ਮਾੜੀ ਜਿਹੀ ਵੀ ਵੱਧ ਗਈ। ਹਰ ਘਰੇਲੂ ਕੈਟਾਗਰੀ ਮੇਂ 7 ਕਿਲੋ ਵਾਟ ਔਰ 20 ਕਿਲੋ ਵਾਟ ਕੋਈ ਪੈਸਾ ਨਹੀਂ ਵਧਾਇਆ। ਔਰ ਇਸ ਕੈਟਾਗਰੀ ਮੇਂ ਮਿਡਲ ਕਲਾਸ, ਹਾਈ ਕਲਾਸ ਯੋ ਕਹਿ ਲਓ ਆਵਾਂ। ਔਰ ਜਿਹੜੇ ਪਹਿਲਾਂ ਮਤਲਬ ਕਹਿ ਲਓ 5 ਰੁਪਏ 34 ਪੈਸੇ, ਈਬ 7 ਰੁਪਏ 77 ਪੈਸੇ ਯੂਨਿਟ ਕਰਤੀ। ਔਰ ਈਬ 10 ਰੁਪਏ ਕੇ ਕਰੀਬ ਯੂਨਿਟ ਦੇਣੇ ਪਵੇਂਗੇ। ਇਸਕੇ ਗੈਲ ਗੈਲ ਨਾਨ ਰੈਜ਼ੀਡੈਂਸ਼ੀਅਲ ਸਪਲਾਈ ਰੇਟ ਕੇ ਵਿੱਚ ਮਾ ਵਾਧਾ ਨਹੀਂ ਕਰਿਆ। ਇਸ ਕਰਕੇ 7 ਕਿਲੋ ਵਾਟ ਤੱਕ ਮਤਲਬ 6 ਰੁਪਏ 91 ਪੈਸੇ ਇਹ ਰੇਟ ਲੱਗਿਆ। ਔਰ ਲਿਓ ਕੀ ਨੂੰ ਭਾਂਡਾ ਕਹੇ ਜੀ, ਯੋ ਕਹਾ ਭਗਵੰਤ ਮਾਨ ਸਾਰਿਆਂ ਨੂੰ ਇਸ ਤਰ੍ਹਾਂ ਕਰ ਦੇ ਗਏ। ਇਹ ਦੱਸੋ ਹੈ ਕੋਈ ਜਵਾਬ ਇਨ ਪਾ? ਲਾਤੇ ਅਗਲਾ ਨੇ ਰਾਤ ਕਾ ਟੀਕਾ ਲਾਤੇ ਨਾ। ਫਿਰ ਜਿਹੜਾ ਕਹੇਗਾ ਨਾ ਰਾਤ ਨੂੰ 10 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜੇ ਟਾਈਮ ਸੌਣੇਗਾ ਉਸ ਟਾਈਮ ਲਾਈਟ ਕਰਤੀ ਤੇਜ਼ ਇਹਨਾਂ ਨੇ। ਵੀ ਸੌਂ ਕਾ ਦਿਖਾਓ ਮੈਨੂੰ, ਨਹੀਂ ਪਾਈਆਂ ਨਾ ਵੋਟਾਂ, ਲੈ ਲਿਓ ਸਵਾਦ ਹੀ। ਚੱਕਤਾ ਝੰਡੇ ਨੇ ਰੇਟ। ਔਰ ਇਸਕੇ ਗੈਲ ਵੀਰ ਪੰਜਾਬ ਕੇ ਵਿੱਚ ਮੈਂ ਸੀਨੀਅਰ ਆਗੂ ਔਰ ਸਾਬਕਾ ਉਪ ਮੁੱਖ ਮੰਤਰੀ ਜਿਹੜਾ ਸੁਖਜਿੰਦਰ ਰੰਧਾਵਾ, ਡੇਰਾ ਬਾਬਾ ਨਾਨਕ ਵਾਲੀ ਸੀਟ ਪਾ ਤੇ ਇਸਨੇ ਦੇਤਾ ਅਸਤੀਫਾ। ਅਸਤੀਫਾ ਪੰਜਾਬ ਵਿਧਾਨ ਸਭਾ ਸਪੀਕਰ ਨੂੰ ਭੇਜਤਿਆ। ਗੁਰਦਾਸਪੁਰ ਲੋਕ ਸਭਾ ਤੇ ਜਿੱਤ ਕਾ ਉਹ ਤੋਂ ਪਹੁੰਚ ਗਿਆ ਦਿੱਲੀ। ਈਬ ਚੋਣਾਂ ਕੇ ਵਿੱਚ ਭਾਜਪਾ ਕਾ ਦਿਨੇਸ਼ ਬੱਬੂ ਇਸ ਨੂੰ ਹਰਾਇਆ। ਔਰ ਵੋਟਾਂ ਵੀਰ 36 ਜਾਂ 3,64,043 ਵੋਟ ਪਈ। ਔਰ ਰਾਜਸਥਾਨ ਕਾਂਗਰਸ ਕਾ ਇੰਚਾਰਜ ਵੀ ਯੋ ਮਤਲਬ ਲਾਇਆ ਵਾ ਤਾ ਇਹਨਾਂ ਨੇ ਉੱਥਾ। ਔਰ ਯੋ ਕਹਿ ਲਓ ਵੀ ਇਸ ਵਾਰ ਮਤਲਬ ਕੁੱਲ 4 ਵਿਧਾਇਕ ਲੋਕ ਸਭਾ ਸੀਟਾਂ ਲੜੀਆਂ ਨੇ। ਇਸ ਮਾ ਕਾਂਗਰਸ ਕਾ ਡੇਰਾ ਬਾਬਾ ਨਾਨਕ ਤੇ ਵਿਧਾਇਕ ਸੁਖਜਿੰਦਰ ਰੰਧਾਵਾ, ਕਾਂਗਰਸ ਸੂਬਾ ਪ੍ਰਧਾਨ ਗਿੱਦੜਬਾਹੇ ਦੇ ਅਮਰਿੰਦਰ ਰਾਜਾ ਵੜਿੰਗ, ਬਰਨਾਲੇ ਦੇ ਆਪ ਵਿਧਾਇਕ ਗੁਰਮੀਤ ਸਿੰਘ ਮੀਤ ਹੇਅਰ, ਕਾਂਗਰਸ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੈ ਰਾਜਕੁਮਾਰ ਚੱਬੇਵਾਲ, ਜੋ ਵੀ ਜਿੱਤ ਗਿਆ।
ਹਾਂ, ਰਾਜਕੁਮਾਰ ਚੱਬੇਵਾਲ ਪਹਿਲਾਂ ਆਪਣਾ ਅਸਤੀਫਾ ਸਪੀਕਰ ਨੂੰ ਭੇਜਿਆ ਔਰ ਇਬ ਸੁਖਜਿੰਦਰ ਰੰਧਾਵੇ ਨੇ ਆਪਣਾ ਅਸਤੀਫਾ ਭੇਜਿਆ। ਬਾਕੀ ਦੋਏ ਜਿਹੜੇ ਵਿਧਾਇਕ ਉਹ ਵੀ ਅਸਤੀਫਾ ਇਹਨਾਂ ਨੂੰ ਦੇਣਾ ਪਵੇਗਾ। ਇਸ ਤੋਂ ਬਾਅਦ ਸਪੀਕਰ ਬਣਨ ਦੇ ਬਾਅਦ ਚੋਣ ਕਮਿਸ਼ਨ ਨੂੰ ਸੂਚਿਤ ਕਰਾਂਗੇ। ਇਸ ਤੋਂ ਬਾਅਦ ਫਿਰ ਵੋਟਾਂ ਵਾਲਾ ਕੰਮ ਤਿਆਰ, ਫਿਰ ਚਲੇਗੀ ਦਾਰੂ ਔਰ ਨਾਲ ਉਬਲੇ ਵੇ ਆਂਡੇ, ਜਨਾਨੀਆਂ ਵਾਸਤੇ ਕੋਲਡ ਡਰਿੰਕ, ਨਮਕੀਨ ਕੇ ਪੈਕਟ, ਯੋ ਫਿਰ ਦੁਬਾਰਾ ਸ਼ੁਰੂ ਹੋ ਜਾਏਗਾ। ਕਿਉਂਕਿ ਜਲੰਧਰ ਪੱਛਮੀ ਸੀਟ 'ਪਰ ਸੀਤਲ ਅੰਗੁਰਾਲ, ਯੋ ਸੀਟ ਕੇ ਉੱਪਰ ਵੋਟਾਂ ਇਬ ਕਹਿ ਰਹੇ ਪੈਣੀਆਂ ਹੀ ਪੈਣੀਆਂ। ਕਾਨੂੰਨੀ ਮਾਹਿਰਾਂ ਕੇ ਮੁਤਾਬਕ ਯੋ ਸੂਬੇ ਕੇ ਵਿੱਚ ਮਾ 20 ਜੂਨ ਤੇ ਪਹਿਲਾਂ ਵੋਟ ਇਹਨਾਂ ਨੂੰ ਅਸਤੀਫੇ ਦੇਣੇ ਪਵੇਂਗੇ, ਕਿਉਂਕਿ ਦੋਵੇਂ ਅਹੁਦਿਆਂ 'ਪਾ ਇੱਕੋ ਟਾਈਮ ਪਾ ਇਹਨਾਂ ਨੂੰ ਰੱਖਿਆ ਨਹੀਂ ਜਾ ਸਕਦਾ। ਵੀ ਇਹ ਕਹੇ ਵੀ ਮਾਨੂੰ ਉੱਥਾ ਵੀ ਲਾ ਲਿਓ, ਨੋ, ਇੱਕ ਟਾਈਮ ਪਾ ਇੱਕੇ ਬੰਦਾ ਇੱਕ ਪਾਸੇ ਕੰਮ ਕਰ ਸਕਦਾ। ਔਰ ਯੋ ਕਹਿ ਲਓ ਵੀ ਅਸਤੀਫਾ ਜੇ ਨਹੀਂ ਦਿਆ, ਫਿਰ ਚੋਣ ਕਮਿਸ਼ਨ ਕੀ ਲੋਕ ਸਭਾ ਸੀਟ ਯੋ ਖਾਲੀ ਮੰਨੇਗਾ ਵੀ ਚਲੋ ਘਰਾਂ ਨੂੰ। ਇਸ ਕਰਕੇ ਵੀ 4 ਜੂਨ ਤੇ ਮਤਲਬ ਇਹ ਜਿੱਤੇ ਵੀ, ਇਸ ਤੇ ਬਾਅਦ ਇਹ ਸਾਰੇ ਜਿਹੜੇ ਸੰਸਦ ਮੈਂਬਰ, ਇਹਨਾਂ ਨੋਟੀਫਿਕੇਸ਼ਨ 6 ਜੂਨ 2024 ਨੂੰ ਭਾਰਤ ਕੇ ਗਜਟ ਮੇਂ ਪ੍ਰਕਾਸ਼ਿਤ ਕਰਤਾ ਹੈ। इस्तीफे की प्रतिक्रिया ਨੋਟੀਫਿਕੇਸ਼ਨ 14 ਦਿਨ ਕੇ ਅੰਦਰ ਪੂਰੀ ਕਰਨੀ ਪਵੇਗੀ, ਨਹੀਂ ਫਿਰ ਕਹਿ ਲਓ ਇਹਨਾਂ ਨੂੰ ਉੱਥਾ ਨਹੀਂ ਵੜਨ ਦੇਣਾ ਕਿਸੇ ਨੇ ਦਿੱਲੀ। ਔਰ ਉਧਰ ਜਲੰਧਰ ਪੱਛਮੀ ਹਲਕੇ ਤੇ ਜਿਮਨੀ ਚੋਣ ਜਿਹੜੀ ਹੋ ਰਹੀ, ਸੁਰਿੰਦਰ ਕੌਰ ਕਹਿ ਰਹੇ ਵੀ ਇਸ ਨੂੰ ਕਾਂਗਰਸ ਦਾ ਉਮੀਦਵਾਰ ਬਣਾ ਸਕਾਂ। ਇਹ ਜਲੰਧਰ ਵੈਸਟ ਹਲਕੇ ਤੇ ਉਹ ਮਤਲਬ ਕਾਂਗਰਸ ਕੇ ਸਾਬਕਾ ਡਿਪਟੀ ਮੇਅਰ ਸੁਰਿੰਦਰ ਕੌਰ, ਕਾਂਗਰਸ ਇਸ ਨੂੰ ਆਪਣੀ ਉਮੀਦਵਾਰ ਬਣਾ ਸਕਾ ਔਰ ਉਮੀਦਵਾਰ ਦਾ ਐਲਾਨ ਭਲਕੇ ਹੋ ਜਾਏਗਾ, ਮਤਲਬ ਅੱਜ ਕਰ ਸਕਾਂ। ਔਰ ਕਾਂਗਰਸ ਕੀ ਟਿਕਟ ਨੂੰ ਲੈ ਕੇ ਚੰਡੀਗੜ੍ਹ ਹਾਈ ਕਮਿਸ਼ਨ ਕੇ ਵਿੱਚ ਲਗਾਤਾਰ ਚਰਚਾ ਚੱਲ ਰਹੀ ਹੈ। ਚੰਨੀ ਜਿੱਤਿਆ ਹੀ ਪੂਰਾ, ਇਹ ਤਾਂ ਬੀਬੀ ਜਿੱਤੀ ਲੈ। ਔਰ ਇਹ ਦੱਸਦਾ ਵੀ ਜਿਮਨੀ ਚੋਣ ਵਾਸਤੇ ਕਾਂਗਰਸ ਕੀ ਸੁਰਿੰਦਰ ਕੌਰ ਤੇ ਇਲਾਵਾ ਅਸ਼ਵਨੀ ਯੋ ਜਗਰਾਲ, ਸਾਬਕਾ ਕੌਂਸਲਰ ਵਿਪਨ ਕੁਮਾਰ ਔਰ ਪ੍ਰਭ ਦਿਆਲ ਭਗਤ, ਯੋ ਵੀ ਕਹ ਰਹੇ ਹਮਾਨੂੰ ਵੀ ਦਓ ਟਿਕਟ। ਔਰ ਭਰੋਸੇ ਸੂਤਰ ਕਹਿ ਰਹੇ ਕਹਾ ਵੀ ਸੁਰਿੰਦਰ ਕੌਰ ਦਾ ਨਾਮ ਪੱਕਾ, ਇਸਕੇ ਪੱਕੇ ਮੋਹਰ ਇਸਕੇ ਉੱਪਰ ਲੱਗ ਜਾਏਗੀ ਵੀ ਜਲਦੀ, ਔਰ ਬੀਬੀ ਨੂੰ ਕਰ ਦੇਂਗੇ ਉਮੀਦਵਾਰ ਖੜਾ। ਔਰ ਉਧਰ ਅਕਾਲੀ ਦਲ ਨੇ ਵੀ ਇੱਕ ਸੀਟ ਜਿੱਤ ਕਾ ਹਲਚਲ ਸ਼ੁਰੂ ਕਰਤੀ। ਅਕਾਲੀ ਦਲ ਦਾ ਸੂਬਾ ਪ੍ਰਧਾਨ ਜਿਹੜਾ ਸੁਖਬੀਰ ਬਾਦਲ, ਇਸ ਨੇ ਮਲੂਕੇ ਨੂੰ ਚੱਕ ਕਾ ਇਸਕੀ ਜਗ੍ਹਾ ਭੂੰਦੜ ਨੂੰ ਲਾ ਦਿਆ ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ। ਇਹ ਬਦਲਾਵ ਕਰਿਆ ਸ਼੍ਰੋਮਣੀ ਅਕਾਲੀ ਦਲ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਸੁਖਬੀਰ ਬਾਦਲ, ਇਸ ਨੇ ਵੀਰ ਇਬ ਸਿਕੰਦਰ ਮਲੂਕੇ ਨੂੰ ਚੱਕ ਕਾ ਨਾ ਉਸਕੀ ਜਗ੍ਹਾ ਕੇ ਉੱਪਰ ਸਕੱਤਰ ਜਨਰਲ ਬਲਵਿੰਦਰ ਭੂੰਦੜ ਲਾ ਦਿਆ, ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਲਾ ਦਿਆ। ਔਰ ਪਾਰਟੀ ਕੇ ਬੁਲਾਰੇ ਦਲਜੀਤ ਚੀਮੇ ਨੇ ਇਹ ਐਕਸ ਕੇ ਉੱਪਰ ਜਾ ਕੇ ਜਾਣਕਾਰੀ ਦੀ ਹੈ। ਔਰ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕੀ ਅਗਵਾਈ ਮਾ ਤਿੰਨ ਅਨੁਸ਼ਾਸਨੀ ਕਮੇਟੀ ਗਠਨ ਕਰੀ, ਔਰ ਜਿਸਕੇ ਵਿੱਚੋਂ ਗੁਲਜ਼ਾਰ ਨੂੰ ਲਾਇਆ ਰਣੀਕੇ ਵਾਲੇ ਨੂੰ, ਔਰ ਮਹੇਸ਼ ਇੰਦਰ ਗਰੇਵਾਲ ਇਸ ਨੂੰ ਬਤੌਰ ਮੈਂਬਰ ਲਿਆ ਵੀ ਇਹ ਸਲਾਹ ਸਲੂਹ ਦਵੇਂਗੇ ਆਪਸ ਵਿੱਚ। ਸਿਕੰਦਰ ਮਲੂਕੇ ਨੂੰ ਚੱਕ ਤਿਆ ਵੀ ਇਸ ਲਾਈਨ ਮਾ ਤੇ, ਔਰ ਯੋ ਕਹਿ ਲਓ ਵੀ ਸੁਖਵਿੰਦਰ ਸਿੰਘ ਸੁੱਖੀ ਵਿਰਸਾ ਵਲਟੋਹਾ, ਮਾਨਤਾਰ ਬਰਾੜ, ਸਰਨਜੀਤ ਢਿੱਲੋਂ, ਇਹਨਾਂ ਨੂੰ ਮੈਂਬਰ ਲਾਇਆ। ਔਰ ਯੋ ਕਹਿ ਲਓ ਮਲੂਕੇ ਕੀ ਨੂੰਹ ਤੀ ਜਿਹੜੀ ਪਰਮਪਾਲ ਕੌਰ ਸਿੱਧੂ, ਲੋਕ ਸਭਾ ਮਾ ਦੇਖ ਲਓ ਵੀਰ, IAS ਕਾ ਅਹੁਦਾ ਛੱਡ ਕੇ ਇਸਨੇ ਭਾਜਪਾ ਸ਼ਾਮਲ ਕਰ ਲਈ ਔਰ ਭਾਜਪਾ ਮੇਂ ਚਲੇਗੀ। ਔਰ ਪਰਮਪਾਲ ਬਠਿੰਡੇ ਤੇ ਖੜੀ ਔਰ ਬੀਬੀ ਬਾਦਲ ਨੇ ਦਈ ਹਰਾ। ਇਹ ਮਲੂਕਾ ਨਾ ਉਧਰ ਕਾ ਰਿਹਾ ਨਾ ਇੱਧਰ ਕਾ ਜਿੱਤ ਰਿਹਾ, ਯੋ ਚੰਦੂਮਾਜਰਾ ਕਹਿ ਰਿਹਾ ਥਾ। ਇਹ ਮਲੂਕਾ ਕਿਸੇ ਵੀ ਚੋਣ ਪ੍ਰਚਾਰ ਕੇ ਵਿੱਚ ਨਜ਼ਰ ਨਹੀਂ ਆਇਆ ਉਸ ਟਾਈਮ। ਔਰ ਯੋ ਤਾਂ ਕਰ ਰਹਾ ਛੋਕਰਾ ਛੋਕਰੀ ਮੰਨਦੇ ਨਹੀਂ, ਕਹਾ ਮੈਂ ਕਿਆ ਕਰਾਂ। ਇਹ ਦੇਖ ਲਿਓ, ਇਹ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੇ ਦੱਸਿਆ ਵੀ ਤੂੰ ਨਹੀਂ ਕੁਛ ਕਰ ਸਕਦਾ, ਫਿਰ ਮੈਂ ਕਰ ਕਦਗਾ ਚੱਕ ਤੇ ਫਿਰ ਵਿਹਲਾ ਕਰਾਂ ਬਿਠਾ ਦਿਆ ਕਰਾਂ। ਔਰ ਯੋ ਕਹਿ ਲਓ ਵੀ ਪਾਰਟੀ ਕੇ ਖਿਲਾਫ ਭੁਗਤਣ ਕੇ ਸ਼ਿਕਾਇਤਾਂ ਮਿਲੀਆਂ ਔਰ ਕੋਰ ਕਮੇਟੀ ਕੇ ਵਿੱਚ ਅਨੁਸ਼ਾਸਨ ਜਿਹੜਾ ਤੋੜਿਆ, ਇਸਕੇ ਉੱਪਰ ਹੀ ਦੇਖੋ ਵੀ ਗੱਲਬਾਤ ਹੋਵੇਗੀ। ਔਰ ਉਧਰ ਵੀ ਪੰਜਾਬ ਕੇ ਵਿੱਚ ਮਾ ਕਾਫੀ ਤੰਦੂਰ ਕੀ ਤਰ੍ਹਾਂ ਤਪ ਰਿਹਾ ਪਾਰਾ, 47 ਡਿਗਰੀ ਪਾਰ, ਸੂਬੇ ਮਾ ਅੱਗ ਬਰਸ ਰਹੀ। ਫਾਜ਼ਿਲਕਾ ਮਾ ਸਭ ਤੇ ਜ਼ਿਆਦਾ ਗਰਮੀ, ਪੰਜਾਬ ਕੇ ਵਿੱਚ ਮਾ ਗਰਮੀ ਕਹਿਰ ਪਾ ਰਹੀ ਵੀਰ ਪੂਰਾ। ਸ਼ੁੱਕਰਵਾਰ ਨੂੰ ਵੀ ਸਾਰਾ ਦਿਨ ਸੂਬਾ ਤੰਦੂਰ ਕੀ ਤਰ੍ਹਾਂ ਤਪਿਆ। ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਚੰਡੀਗੜ੍ਹ, ਬਠਿੰਡਾ, ਯੋ ਕਹਿ ਲਓ ਮਾਰੇ ਇਲਾਕਿਆਂ ਬਹੁਤ ਗਰਮੀ ਪੈ ਰਹੀ ਵੀਰ। ਮੌਸਮ ਵਿਭਾਗ ਕਹਿ ਰਿਹਾ ਵੀ ਫਾਜ਼ਿਲਕਾ ਮਾ ਸਭ ਤੋਂ ਜ਼ਿਆਦਾ ਗਰਮੀ ਪਈ, ਉੱਥਾ ਤਪੇ ਲੋਕ ਬਹੁਤ, 47.6 ਡਿਗਰੀ ਸੈਲਸੀਅਸ ਦਰਜ ਕਰਿਆ। ਪਠਾਨਕੋਟ ਮਾ 46.7, ਲੁਧਿਆਣੇ ਮਾ 46.9, ਚੰਡੀਗੜ੍ਹ ਮਾ 44.6 ਔਰ ਯੋ ਅੰਮ੍ਰਿਤਸਰ ਕੇ ਵਿੱਚ ਮਾ 44.8, ਪਟਿਆਲੇ ਮਾ 45.2, ਪਠਾਨਕੋਟ ਮਾ 44.5, ਗੁਰਦਾਸਪੁਰ ਮਾ 45.5, ਬਠਿੰਡੇ ਮਾ 45.2। ਮੈਨੂੰ ਤਾਂ ਆਪ ਗਰਮੀ ਲੱਗਣ ਲੱਗ ਗਈ ਵੀਰ। ਫਰੀਦਕੋਟ ਮਾ 44.3 ਔਰ ਵੀਰ ਫਤਿਹਗੜ੍ਹ ਸਾਹਿਬ ਮਾ 43.9। ਇਤਨਾ ਯੋ ਕਹਿ ਰਿਹਾ ਅੱਗ ਪੈ ਰਹੀ ਵੀਰ। ਇਸ ਕਰਕੇ ਕਹਿ ਰਿਹਾ ਵੀਰ ਠੰਡਾ ਮਿੱਠਾ ਸੋਡਾ ਪੀਓ ਵੀਰ, ਗਰਮੀ ਯੋ ਖਾਓ, ਮਤਲਬ ਗੂੰਦ ਕਤੀਰਾ ਖਾਓ ਵੀਰ, ਜਾਂ ਢਿੱਲੇ ਹੋ ਜਾਓ। ਔਰ ਉਧਰ ਯੋ ਬਾਬੇ ਕੀ ਨਹੀਂ ਸਮਝ ਮਾ ਆਂਦੀ, ਕਰਨਾਟਕਾ ਦਾ ਜਿਹੜਾ ਸਾਬਕਾ ਯੋ ਮੁੱਖ ਮੰਤਰੀ ਯੇਦੀਯੁਰੱਪਾ, ਇਸ ਨੂੰ ਹਾਈ ਕੋਰਟ ਨੇ ਜਿਨਸੀ ਸ਼ੋਸ਼ਣ ਮਾਮਲੇ ਮਾ ਗ੍ਰਿਫਤਾਰ ਕਰਨ ਤੇ ਰੋਕ ਦਿੱਤਾ। ਯੋ ਬਾਬੇ ਨੂੰ ਮਤਲਬ ਸ਼ਰਮ ਨਹੀਂ ਆਂਦੀ ਬਾਬੇ ਨੂੰ, ਕਿਹੜੇ ਚੱਕਰਾਂ ਪੈ ਰਿਹਾ ਬਾਬਾ ਯੋ ਦੱਸ। ਸ਼ੁੱਕਰਵਾਰ ਨੂੰ ਯੋ ਕਹਿ ਲਓ ਵੀਰ ਯੋ ਯੇਦੀਯੁਰੱਪਾ ਨੂੰ ਵੱਡੀ ਰਾਹਤ ਦੇਤੀ ਵੀ ਯੋ ਪੋਕਸੋ ਜਿਹੜਾ ਮਾਮਲੇ ਕੇ ਵਿੱਚ ਮਾ ਇਸ ਗੈਰ ਜ਼ਮਾਨਤੀ ਵਾਰੰਟ ਰੋਕ ਲਾਤੀ, ਕਹਿ ਰਿਹਾ ਰੋਕ ਲਓ ਹਲੇ। ਇਹ ਹੈ ਵੀ ਗਰਮੀ ਬਹੁਤ, ਬਾਬਾ ਜਾਂਦਾ ਢਿੱਲਾ ਹੋ ਜਾਏਗਾ, ਬਿਮਾਰ ਹੋ ਜਾਏਗਾ ਵੀਰ। ਮੁੜ ਕਾ ਹਸਪਤਾਲ ਮੇਂ ਕਰਾਈ ਦਾਖਲ ਵੀ ਏਸੀ ਮੇਂ ਖਰਚਾ ਇਸਕਾ ਬਾਬੇ ਕਾ। ਗਵਰਨਮੈਂਟ ਕੇ ਸਿਰ ਪਵੇਗਾ, ਹੋਰ ਕਿਸੇ ਸਿਰ ਥੋੜੀ ਪਵੇਗਾ। ਇਹ ਤਾਂ ਜਾ ਕੇ ਪੈ ਜਾਏਗਾ ਮੰਜਾ ਡਾ ਕਾ, ਢਿੱਲਾ ਹੋ ਗਿਆ ਜੀ, ਢਿੱਲਾ ਹੋ ਗਿਆ, ਦੱਸ ਕਿਆ ਕरें। ਉਧਰ ਦੇਖ ਲਿਓ, ਯੋ ਆਮ ਆਦਮੀ ਪਾਰਟੀ ਕਾ ਬੰਦਾ ਪਿਆ ਥਾ ਇੱਕ, ਕਿਹੜਾ ਥਾ ਯੋ ਕਿਆ ਨਾਮ, ਪਠਾਨ ਮਾਜਰਾ ਪਤਾ ਨਹੀਂ ਕਿਆ, ਇਸ ਨੂੰ ਕੱਲ ਉੱਥਾ ਕਹਿ ਰਿਹਾ ਥਾ ਯੋ ਪ੍ਰਤਾਪ ਬਾਜਵਾ ਕਾ ਇਸ ਨੂੰ VIP treatment ਦੇ ਰਹੇ। ਇਸ ਕਰ ਕਾ ਵੀ ਅਦਾਲਤ ਕਰੇ 17 ਜੂਨ ਤੱਕ ਮਾਮਲੇ ਕੀ ਜਾਂਚ ਚੱਲ ਰਹੀ ਔਰ CID ਕੇ ਸਾਹਮਣੇ ਯੋ ਪੇਸ਼ ਹੋਣੇ ਨਿਰਦੇਸ਼ ਦਿਏ। ਇਸ ਤੇ ਪਹਿਲਾਂ ਬੈਂਗਲੁਰੂ ਕੀ ਅਦਾਲਤ ਮਾ ਨਾ 14 ਮਾਰਚ ਨੂੰ ਦਰਜ ਹੋਇਆ, ਯੋ ਪੇਸ਼ ਹੋਇਆ ਥਾ ਔਰ ਪੋਸਕੋ ਐਕਟ ਕੇ ਤਹਿਤ।
ਗੈਰ ਜ਼ਮਾਨਤੀ ਵਾਰੰਟ। ਇਹ ਰੋਕ ਲਾ ਦੇਗਾ, ਨਾ ਚੱਕਿਓ ਬਾਬੇ ਨੂੰ, ਹਲੇ ਢੀਲਾ ਹੋ ਜਾਏਗਾ, ਨਹੀਂ ਗਰਮੀ ਲੱਗ ਜਾਏਗੀ ਇਸ ਨੂੰ। ਇਹ ਦੱਸ ਯੋ ਮਤਲਬ ਨਾ ਇਸ ਉਮਰ ਮਾ ਆ ਗਏ ਯੋ, ਮਤਲਬ ਟਿਕਦੇ ਨਹੀਂ ਬੰਦੇ ਯੋ। ਮੈਂ ਕੀ ਦੱਸ ਕਿਆ ਕਰਾਂ ਵੀ ਇਨਕੀ, ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਇਹ ਕਿਹੜੇ ਕਿਹੜੇ ਚੱਕਰਾਂ ਪੈ ਰਹੇ ਵੀਰ। और इसके गैल अदालत ने येदियुरप्पा ਨੂੰ 17 ਜੂਨ ਕੇ ਮਾਮਲੇ की जांच वास्ता सीआईडी के सामने पेश होने का दे उत्था ही, और उत्था जावेगा फिर देखो क्या बने भाई। ਢੀਲਾ ਹੋ ਰਿਹਾ, ਵੈਸੇ ਗਰਮੀ ਬਹੁਤ ਹੈ, ਥਮ ਵੀ ਬਚ ਕੇ ਰਹੋ। ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਵੀਰ ਸਾਰਿਆਂ ਦਾ ਮੈਂ ਕਰ ਰਿਹਾ ਸਵਾਗਤ। ਇਹ ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।